ਮੈਨੂੰ ਇੱਕ ਹਾਫਿਜ਼ ਦਾ ਬੋਲ ਵੀ ਯਾਦ ਆਇਆ। ਉਸਨੇ ਵੀ ਇੱਕ ਦਿਨ ਅੰਮ੍ਰਿਤ ਵੇਲੇ ਤਸਬੀਹ ਸੁੱਟ ਦਿੱਤੀ, ਫਜਰ ਦੀ ਨਮਾਜ਼ ਨਹੀਂ ਪੜ੍ਹੀ, ਅੰਮ੍ਰਿਤ ਵੇਲੇ ਦੀ ਨਮਾਜ਼ ਨਹੀਂ ਪੜ੍ਹੀ, ਕੁਰਾਨ ਸ਼ਰੀਫ ਦੀ ਤਲਾਵਤ ਵੀ ਨਹੀਂ ਕੀਤੀ। ਰੋਜ਼ ਕਰਦੇ ਆ, ਚਲੋ ਇੱਕ ਦਿਨ ਨਾ ਹੀ ਸਹੀ ਤੇ ਕੀ ਹੋ ਗਿਆ। ਇਹ ਹਾਫਿਜ਼ ਦਾ ਫੈਸਲਾ। ਔਰ ਈਰਾਨ ਦੇ ਵਿੱਚ ਜਿਤਨੇ ਸੂਫੀ ਸੰਤ ਹੋਏ ਨੇ, ਈਰਾਨੀ ਸਭ ਤੋਂ ਸਿਰਮੌਰ ਮੰਨਦੇ ਨੇ ਹਾਫਿਜ਼ ਨੂੰ। ਇਸ ਦਾ ਮਕਬਰਾ, ਇਹਦੀ ਕਬਰ ਸੋਨੇ ਦੀ ਬਣਾਈ ਹੈ ਔਰ ਇਹਦੇ ਉੱਪਰ ਜਿਹੜਾ ਮਕਬਰਾ ਹੈ ਉਹ ਕੱਚ ਦਾ ਬਣਾਇਆ ਹੈ। ਕੱਚ ਲਾਇਆ ਨਹੀਂ, ਕੱਚ ਨੂੰ ਪਿਘਲਾ ਕੇ ਢਾਲ ਕੇ ਉਸੇ ਦੀਆਂ ਦੀਵਾਰਾਂ, ਉਸੇ ਦਾ ਹੀ ਗੁੰਬਦ, ਈਰਾਨੀ ਕਾਰੀਗਰੀ ਦਾ ਇੱਕ ਨਮੂਨਾ। ਮੈਂ ਜਦ ਇਸ ਗੁੰਬਦ ਨੂੰ ਦੇਖਿਆ, ਇਸ ਕਬਰ ਨੂੰ ਦੇਖਿਆ, ਭਾਵੇਂ ਮੈਨੂੰ ਭਾਈ ਮੱਖਣ ਸਿੰਘ ਤਹਿਰਾਨ ਤੋਂ ਲੈ ਗਏ ਸਨ ਔਰ ਕਹਿੰਦੇ ਸਨ, ਗਿਆਨੀ ਜੀ 4 ਵਜੇ ਵਾਪਸ ਚਲਾਂਗੇ। ਮੈਂ ਕਿਹਾ ਭਾਈ ਸਾਹਿਬ ਜੀ ਗੱਲ ਇਸ ਤਰ੍ਹਾਂ ਹੈ, ਹੁਣ ਤੁਸੀਂ ਵਾਪਸ ਜਾਓ, ਮੈਂ ਕੱਲ੍ਹ ਆਵਾਂਗਾ। ਮੈਂ ਇਸ ਜਗ੍ਹਾ ਨੇ ਮੈਨੂੰ ਇੰਨਾ ਪ੍ਰਭਾਵਿਤ ਕੀਤਾ, ਇੱਕ ਤੇ ਈਰਾਨੀ ਕਾਰੀਗਰੀ ਦਾ ਇਹ ਨਮੂਨਾ, ਇੱਕ ਚਾਰੋਂ ਪਾਸੇ ਲੋਕੀ ਕੁਰਾਨ ਦੀ ਤਲਾਵਤ ਪਏ ਕਰਦੇ ਨੇ, ਦੂਜੀ ਇੱਥੋਂ ਦੀ ਕੋਈ ਵਾਈਬ੍ਰੇਸ਼ਨ ਵੀ ਐਸੀ ਹੈ, ਗੁਰੂ ਚੇਤੇ ਆਉਂਦਾ ਹੈ। ਮੈਂ ਕਿਹਾ ਅੱਜ ਮੈਂ ਇੱਥੇ ਰਵਾਂਗਾ। ਇਤਨਾ ਖੂਬਸੂਰਤ ਉਹਨਾਂ ਨੇ ਮਕਬਰਾ ਬਣਾਇਆ ਹੈ, ਲੇਕਿਨ ਮੈਂ ਉਸ ਦਾ ਕਲਾਮ ਪੜ੍ਹ ਕੇ ਹੈਰਾਨ ਹੋਇਆ, ਉਹਦਾ ਮਨ ਵੀ ਅੜੀ ਕਰ ਗਿਆ। ਔਰ ਪਤਾ ਕੀ ਕਹਿੰਦਾ ਹੈ? ਮਰਾ ਦਰ ਮੰਜ਼ਲੇ ਜਾਨਾਂ ਚ ਅਮਨੋ ਐਸ਼ ਚੋਂ ਹਰਦਮ। ਐ ਖੁਦਾ, ਸੁਣਿਆ ਸੀ ਜੋ ਤੇਰੇ ਰਸਤੇ ਤੇ ਚੱਲਦੇ ਨੇ ਬੜਾ ਸਕੂਨ ਹੈ, ਬੜਾ ਆਨੰਦ ਹੈ, ਬੜਾ ਰਸ ਹੈ। ਸਾਡੀ ਝੋਲੀ ਦੇ ਤੇ ਸਿਵਾਏ ਚਿੰਤਾ, ਦੁੱਖ, ਕਲੇਸ਼, ਤਣਾਅ ਤੋਂ ਹੋਰ ਕੁਛ ਨਹੀਂ। ਹਾਫਿਜ਼, ਸੁਣਿਆ ਤੂੰ ਆਨੰਦ ਹੈ, ਸੁਣਿਆ ਤੂੰ ਮਹਾਰਸ ਹੈ, ਸੁਣਿਆ ਤੂੰ ਨੂਰ ਹੀ ਨੂਰ ਹੈ, ਪਰ ਸਾਡੀ ਦੁਨੀਆ ਦੇ ਤੇ ਸਿਵਾਏ ਅੰਧੇਰੇ ਤੋਂ ਹੋਰ ਕੁਛ ਵੀ ਨਹੀਂ ਹੈ। ਹੋਵੇਂਗਾ ਤੂੰ ਨੂਰ। ਤਸਬੀਹ ਪਰੋਂ ਰੱਖ ਦਿੱਤੀ, ਮਨ ਬਾਗੀ ਹੋ ਗਿਆ। ਕੁਰਾਨ ਦੀ ਤਲਾਵਤ ਵੀ ਨਹੀਂ ਕੀਤੀ, ਪਾਠ ਵੀ ਨਹੀਂ ਕੀਤਾ, ਵਜ਼ੂ ਵੀ ਨਹੀਂ ਕੀਤਾ। ਵਜ਼ੂ ਇਹਨਾਂ ਦਾ ਪੰਜ ਇਸ਼ਨਾਨਾ ਹੁੰਦਾ ਹੈ, ਨਹੀਂ ਕੀਤਾ। ਔਰ ਗਜ਼ਬ ਦੀ ਗੱਲ ਛੁਪਾਈ ਵੀ ਨਹੀਂ, ਸਾਹਮਣੇ ਪ੍ਰਗਟ ਵੀ ਕਰ ਦਿੱਤੀ। ਮਰਾ ਦਰ ਮੰਜ਼ਲੇ ਜਾਨਾਂ ਚੇ ਅਮਨੋ ਐਸ਼ ਚੋਂ ਹਰਦਮ। ਕੋਈ ਐਸ਼ ਨਹੀਂ, ਕੋਈ ਸਕੂਨ ਨਹੀਂ, ਕੋਈ ਸੁੱਖ ਨਹੀਂ। ਸੁਣਿਆ ਹੈ ਪ੍ਰਭੂ ਐਸ਼ ਹੀ ਐਸ਼ ਹੈ ਤੇਰੇ ਨਾਮ ਦੇ, ਆਨੰਦ ਹੀ ਆਨੰਦ ਹੈ, ਰਸ ਹੀ ਰਸ ਹੈ, ਚਾਨਣਾ ਹੀ ਚਾਨਣਾ ਹੈ। ਸਾਨੂੰ ਤੇ ਸਿਵਾਏ ਠੋਕਰਾਂ ਦੇ ਹੋਰ ਕੁਛ ਨਹੀਂ ਲੱਭਿਆ, ਸਾਨੂੰ ਤੇ ਸਿਵਾਏ ਮੱਥਾ ਮਾਰਨ ਦੇ ਹੋਰ ਕੁਛ ਵੀ ਨਹੀਂ ਲੱਭਿਆ।
ਪਰ ਦੂਸਰੀ ਪੰਕਤੀ ਬੜੀ ਗਜ਼ਬ ਦੀ। ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇਦ ਮਹਿਮਲਹਾ। ਕਿਧਰੇ ਹਾਫਿਜ਼ ਦੇ ਕੰਨਾਂ 'ਚ ਪੜੋਸੀ ਨੇ ਖਬਰ ਪਾਈ ਕਿ ਤੁਹਾਡੇ ਪੜੋਸ ਦੇ ਵਿੱਚ ਪਰਲੇ ਪਾਸੇ ਜੋ ਮੁਖੀਆ ਰਹਿੰਦਾ ਸੀ ਚਲਾਣਾ ਕਰ ਗਿਆ, ਘਰ ਦੇ ਵਿੱਚ ਤੁਹਾਨੂੰ ਯਾਦ ਪਏ ਕਰਦੇ ਨੇ। ਸੁੱਟੀ ਹੋਈ ਤਸਬੀਹ ਹਾਫਿਜ਼ ਨੇ ਚੁੱਕ ਲਈ, ਪਰੇ ਸੁੱਟੀ ਹੋਈ ਕੁਰਾਨ ਸ਼ਰੀਫ ਵੀ ਚੁੱਕ ਲਈ, ਵਜ਼ੂ ਸਾਜਣ ਲੱਗ ਪਿਆ, ਨਮਾਜ਼ ਪੜ੍ਹਨ ਲੱਗ ਪਿਆ। ਕਹਿੰਦਾ ਜਰਸ ਫਰਿਆਦ ਮੀ ਦਾਰਦ ਕੇ ਬਰਬੰਦੇ ਮਹਿਮਲਾ, ਮੌਤ ਦਾ ਘੜਿਆਲ ਵੱਜ ਰਿਹਾ ਹੈ, ਚੱਲ ਰੁਕਦਾ ਕਿਉਂ ਹੈ? ਕਿਤੇ ਰਸਤੇ 'ਚ ਹੀ ਨਾ ਰਹਿ ਜਾਏ, ਜ਼ਿੰਦਗੀ ਦਾ ਅੰਤ ਹੋ ਜਾਏ ਤੇ ਤੂੰ ਖੁਦਾ ਤੱਕ ਹੀ ਨਾ ਪਹੁੰਚੇ। ਮੌਤ ਦੇ ਖਿਆਲ ਨੇ ਫਿਰ ਇਹ ਤਸਬੀਹ ਚੁੱਕਣ ਤੇ ਮਜਬੂਰ ਕਰ ਦਿੱਤਾ ਹੈ, ਫਿਰ ਕੁਰਾਨ ਸ਼ਰੀਫ ਪੜ੍ਹਨ ਤੇ ਮਜਬੂਰ ਕਰ ਦਿੱਤਾ ਹੈ। ਫਿਰ ਮੈਂ ਵਜ਼ੂ ਸਾਜਿਆ ਔਰ ਅਗਾਂਹ ਚੱਲ ਕੇ ਕਹਿੰਦਾ ਹੈ, ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਕੁਜਾ ਦਾਨਿੰਦੇ ਹਾਲੇ ਮਾ ਸੁਬਕਸਾਰਾਨੇ ਸਾਹਿਲ। ਕਹਿੰਦਾ ਖੜਾ ਮੈਂ ਉਰਾਰਾਂ ਤੇ ਪਾਰਲਾ ਕੰਡਾ ਤੇ ਮੈਨੂੰ ਦਿਖਾਈ ਨਹੀਂ ਦਿੰਦਾ। ਸੰਸਾਰ ਦੇ ਵਿੱਚ ਮੈਂ ਖੜਾ, ਨਿਰੰਕਾਰ ਦੀ ਤੇ ਕੋਈ ਸਮਝ ਕੋਈ ਨਹੀਂ, ਕੁਛ ਵੀ ਝਲਕ ਨਹੀਂ। ਧਨ ਦੇ ਵਿੱਚ ਮੈਂ ਖੜਾ, ਧਰਮ ਦਾ ਤੇ ਕੋਈ ਬੋਧ ਨਹੀਂ। ਪਦਾਰਥਾਂ ਦੇ ਵਿੱਚ ਮੈਂ ਬੈਠਾ ਹਾਂ, ਪਰਮਾਤਮਾ ਦੀ ਤੇ ਕੋਈ ਸਮਝ ਨਹੀਂ। ਪ੍ਰਭਾਵ ਦੇ ਵਿੱਚ ਜੀ ਰਿਹਾ ਮੈਂ ਸੰਸਾਰ ਦੇ, ਖੁਦਾ ਦਾ ਤੇ ਕੋਈ ਪ੍ਰਭਾਵ ਨਹੀਂ। ਪਰਲਾ ਕੰਡਾ ਮੈਨੂੰ ਨਹੀਂ ਦਿਖਾਈ ਦਿੰਦਾ, ਭਾਵ ਖੁਦਾ ਨਹੀਂ ਦਿਖਾਈ ਦਿੰਦਾ, ਕੁਛ ਸਮਝ ਨਹੀਂ, ਕੁਛ ਪਤਾ ਨਹੀਂ। ਸ਼ਬੇ ਤਾਰੀਕ ਬੀਮੇ ਮੌਜ ਗਰਦਾਬੇ ਚੁਨੀ ਆਇਲ, ਪਾਰਲਾ ਕੰਡਾ ਵੀ ਨਹੀਂ ਦਿਖਾਈ ਦਿੰਦਾ ਤੇ ਸ਼ਬੇ ਤਾਰੀਕ ਰਾਤ ਵੀ ਹਨੇਰੀ ਹੈ, ਤੇ ਦਰਿਆ ਦੇ ਵਿੱਚ ਘੁੰਮਣ ਘੇਰੀ ਵੀ ਬੜੀ ਹੈ, ਤੇ ਪਾਰ ਜਾਣ ਦੇ ਸ਼ੌਕ ਕਰਕੇ ਭਾਵੇਂ ਕੰਡਾ ਮੈਨੂੰ ਨਹੀਂ ਦਿਖਾਈ ਦਿੱਤਾ। ਖੁਦਾ ਦਾ ਇੱਕ ਸ਼ੌਕ, ਭਾਵੇਂ ਖੁਦਾ ਦੀ ਸਮਝ ਕੋਈ ਨਹੀਂ, ਚੱਲ ਪਿਆ ਔਰ ਦਰਿਆ ਦੇ ਵਿੱਚ ਪੈਰ ਪਾ ਬੈਠਾ, ਘੁੰਮਣ ਘੇਰੇ 'ਚ ਫਸ ਗਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਮਨੁੱਖ ਦੇ ਅੰਦਰ ਇੱਕ ਕੋਈ ਬੁਰਾ ਵਿਚਾਰ ਆ ਜਾਏ ਨਾ ਅੰਦਰ, ਉਹ ਅੰਦਰ ਘੁੰਮਣ ਘੇਰੀ ਬਣਾ ਦਿੰਦਾ ਹੈ ਔਰ ਉਸੇ ਤਰ੍ਹਾਂ ਦਾ ਵਿਚਾਰ ਬਾਰ-ਬਾਰ ਆਵੇਗਾ, ਬਾਰ-ਬਾਰ ਉਸੇ ਤਰ੍ਹਾਂ ਦਾ ਆਵੇਗਾ, ਥੋੜੀ ਜਿਹੀ ਵੀ ਤਬਦੀਲੀ ਨਹੀਂ ਹੋਵੇਗੀ ਉਸ ਵਿੱਚ, ਥੋੜਾ ਜਿਹਾ ਵੀ ਪਰਿਵਰਤਨ ਨਹੀਂ ਹੋਵੇਗਾ। ਉਹ ਆਪਣੀ ਰੇਖਾ ਬਣਾ ਜਾਂਦਾ ਹੈ, ਉਹ ਆਪਣਾ ਘੇਰਾ ਬਣਾ ਜਾਂਦਾ ਹੈ।
ਜ਼ਰੂਰ ਸੋਚਣਾ, ਅੰਦਰ ਝਾਤ ਮਾਰਨਾ, ਗੁਸਤਾਖੀ ਮਾਫ। ਇੱਕ ਬੁਰਾ ਵਿਚਾਰ ਆ ਜਾਏ, ਜਿਸ ਢੰਗ ਦਾ ਆਇਆ ਹੈ ਪਹਿਲੀ ਦਫਾ, ਹੁਣ ਜੋ ਪਹਿਲੀ ਦਫਾ ਆਇਆ ਬਾਰ-ਬਾਰ ਆਏਗਾ, ਕਿਉਂਕਿ ਘੇਰਾ ਬਣ ਗਿਆ ਹੈ, ਉਹਨੇ ਆਪਣਾ ਦਾਇਰਾ ਬਣਾ ਲਿਆ ਹੈ, ਉਸਨੇ ਆਪਣੀ ਜਗ੍ਹਾ ਬਣਾ ਲਈ ਹੈ। ਹੁਣ ਬਾਰ-ਬਾਰ ਆਏਗਾ ਔਰ ਉਸੇ ਤਰ੍ਹਾਂ ਹੀ ਆਏਗਾ, ਬਿਨਾਂ ਤਬਦੀਲੀ ਤੋਂ ਆਏਗਾ। ਜੋ ਥੋੜੇ ਬਹੁਤ ਕਦੀ ਅੰਤਰਮੁਖੀ ਹੁੰਦੇ ਹੋਵਨ, ਸਿਰਫ ਗੁਰਦੁਆਰਾ ਮਨੋਰੰਜਨ ਹੀ ਨਹੀਂ, ਸਮਾਂ ਪਾਸ ਕਰਨ ਦਾ ਢੰਗ ਨਹੀਂ, ਕਦੀ ਕਦੀ ਜੋ ਝਾਤ ਮਾਰਦੇ ਹੋਣ, ਰੋਂਦੇ ਨੇ ਐਸੇ ਪੁਰਸ਼। ਇੱਕ ਬੁਰਾ ਵਿਚਾਰ ਆਇਆ, ਦਾਇਰਾ ਬਣ ਜਾਂਦਾ ਹੈ, ਘੇਰਾ ਬਣ ਜਾਂਦਾ ਹੈ ਔਰ ਮੁੜ ਮੁੜ ਕੇ ਉਹ ਵਿਚਾਰ ਉਸੇ ਦਾਇਰੇ 'ਚ ਹੀ ਘੁੰਮਦਾ ਹੈ। ਦਿਨ ਵਿੱਚ ਕਈ ਕਈ ਦਫਾ ਆਵੇਗਾ, ਸ਼ਾਇਦ ਰਾਤ ਨੂੰ ਸੁਪਨਿਆਂ 'ਚ ਵੀ ਆਵੇ। ਇਹ ਫਕੀਰ ਕਹਿੰਦਾ ਹੈ, ਪਾਰਲਾ ਕੰਡਾ ਦਿਖਾਈ ਨਹੀਂ ਦਿੰਦਾ, ਘੁੰਮਣ ਘੇਰੇ 'ਚ ਮੈਂ ਫਸਿਆ, ਤੇ ਦੂਸਰਾ ਨਾਲ ਵੀ ਮੇਰੇ ਕੋਈ ਨਹੀਂ, ਜਿਹੋ ਜਿਹਿਆਂ ਦੀ ਬੰਦਗੀ ਮੈਂ ਕਰ ਰਿਹਾ, ਮੇਰਾ ਕੋਈ ਸਾਥੀ ਵੀ ਨਹੀਂ ਹੈ। ਕਰਮਕਾਂਡੀ ਲੋਕ ਲੱਭਦੇ ਨੇ, ਕਿਸੇ ਦੀ ਕੋਈ ਕਾਮਨਾ, ਕਿਸੇ ਦੀ ਕੋਈ ਕਾਮਨਾ, ਕਿਸੇ ਦੀ ਕੋਈ ਇੱਛਾ, ਕਿਸੇ ਦੀ ਕੋਈ ਇੱਛਾ। ਇਸ ਤਰ੍ਹਾਂ ਦੇ ਖੁਦਾ ਦੇ ਮਾਰਗ ਦੇ ਉੱਤੇ ਚੱਲਦੇ ਹੋਏ ਲੋਕ ਦਿਖਾਈ ਦਿੰਦੇ ਨੇ। ਮੈਨੂੰ ਤੇ ਕੋਈ ਸਾਥੀ ਵੀ ਨਹੀਂ ਦਿਖਾਈ ਦਿੰਦਾ ਜਿਸ ਦੇ ਅੰਦਰ ਸਿਰਫ ਖੁਦਾ ਦੀ ਇੱਛਾ ਹੋਵੇ, ਹੋਰ ਕੁਝ ਵੀ ਨਹੀਂ, ਖੁਦਾ ਹੀ ਚਾਹੀਦਾ।